ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਸਭ ਤੋਂ ਪਹਿਲਾਂ ਤਾਂ ਜੀ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ, ਹਨਾ। ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ ਤੇ ਪਲੀਜ਼ ਦੇਖੋ, ਵਿਊ ਬਹੁਤ ਆ ਜਾਂਦੇ ਆ, ਬਟ ਇਹ ਹੈ ਕਿ ਤੁਸੀਂ ਲਾਈਕ ਨਹੀਂ ਕਰਦੇ ਹੈਗੇ ਗੇ, ਹਨਾ। ਜਿੰਨੇ ਜਣੇ ਵੀ ਜੇ ਤੁਸੀਂ ਦੇਖਦੇ ਹੋ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਇੱਕ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ ਜੀ। ਲਾਸਟ ਤੱਕ ਦੇਖਣ ਦਾ ਕਾਰਨ ਮੇਰਾ ਇਹੀ ਹੈ ਕਿਉਂਕਿ ਕੁਝ ਡਾਟੇ ਜਿਨ੍ਹਾਂ ਦੀ ਮੈਂ ਪ੍ਰੋਫਾਈਲ ਪਾਉਂਦੀ ਹਾਂ, ਹਨਾ, ਉਹਨਾਂ ਬਾਰੇ ਜਾਣਕਾਰੀ ਕੁਛ ਮੈਂ ਅੱਧ ਦੇ ਵਿੱਚ ਦਿੰਦੀ ਹਾਂ, ਕੁਛ ਲਾਸਟ ਦੇ ਵਿੱਚ ਦਿੰਦੀ ਹਾਂ ਤੇ ਉਹਦੇ ਕਰਕੇ ਤੁਹਾਨੂੰ ਪਤਾ ਨਹੀਂ ਚੱਲਦਾ, ਹਨਾ। ਤੁਸੀਂ ਥੋੜ੍ਹੀ ਜਿਹੀ ਵੀਡੀਓ ਦੇਖ ਕੇ ਸਕਿਪ ਕਰਕੇ ਜਾਂ ਲਾਸਟ ਤੱਕ ਦੇਖਦੇ ਨਹੀਂ ਹੈਗੇਗੇ ਤੇ ਪਲੀਜ਼ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਜੀ, ਹਨਾ, ਕਿ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਤੇ ਕੀ ਗੱਲ ਕਰਨਾ ਚਾਹੁੰਦੇ ਹਾਂ, ਜਿਹਦੇ ਨਾਲ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ ਜੀ ਕਿਸੇ ਵੀ ਡਾਟੇ ਬਾਰੇ, ਹਨਾ। ਤੇ ਬਾਕੀ ਜੀ, ਜੇ ਤੁਹਾਨੂੰ ਕਿਸੇ ਫੇਕ ਅਕਾਊਂਟ ਤੋਂ ਕੋਈ ਵੀ ਮੈਸੇਜ ਆ ਰਿਹਾ ਹੈ ਜਾਂ ਕੋਈ ਅਗਲਾ ਕੋਈ ਤੁਹਾਨੂੰ ਕਾਲ ਕਰ ਰਿਹਾ ਹੈ ਮੇਰਾ ਨਾਮ ਲੈ ਕੇ, ਕਿਉਂਕਿ ਤੁਸੀਂ ਆਪਣਾ ਨੰਬਰ ਦਿੰਦੇ ਹੋ, ਹਨਾ, ਤਾਂ ਉਹਨਾਂ ਦੇ ਫਰੋਡ ਦੇ ਵਿੱਚ ਨਾ ਫਸਿਓ ਜੀ, ਹਨਾ, ਕਿਉਂਕਿ ਜੇ ਆਪਾਂ ਤੁਹਾਡੇ ਨਾਲ ਕੰਟੈਕਟ ਕਰਾਂਗੇ ਤਾਂ ਤੁਹਾਨੂੰ ਆਪਾਂ ਆਪਣੀ ID ਵੀ ਮੈਂਸ਼ਨ ਕਰਾਂਗੇ ਜੀ ਨਾਲ ਕਿ ਇਹ ਮੇਰੀ ID ਹੈ, ਹਨਾ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ID ਦੇ ਵਿੱਚ ਤੁਹਾਡਾ ਆਪਾਂ ਇਹ ਵੀ ਡਾਟਾ ਬੋਲਾਂਗੇ ਕਿ ਇਸ ਵੀਰ ਨਾਲ ਮੇਰੀ ਗੱਲ ਹੋਈ ਸੀ ਜਾਂ ਨਹੀਂ ਹੋਈ ਸੀ ਜੀ। ਆਪਾਂ ਪ੍ਰੂਫ ਇਹ ਦਿਆ ਕਰਾਂਗੇ, ਹਨਾ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੀ ਜੋ ਵੀ ਆਪਣੀ ਗੱਲ ਹੋਇਆ ਕਰੂਗੀ, ਉਹ ਮੈਂ ਜ਼ਰੂਰ ਦੱਸਿਆ ਕਰੂੰਗੀ ਤਾਂ ਤੁਹਾਨੂੰ ਪ੍ਰੂਫ ਹੋ ਜਾਇਆ ਕਰੇਗਾ ਕਿ ਇਹਨਾਂ ਨਾਲ ਹੀ ਮੇਰੀ ਗੱਲ ਹੋਈ ਸੀਗੀ। ਕਿਉਂਕਿ ਕੁਝ ਦਿਨ ਪਹਿਲਾਂ ਇੱਦਾਂ ਹੀ ਕਿਸੇ ਭੈਣ ਦੇ ਨਾਲ ਮੇਰੀ ਗੱਲ ਹੋਈ ਤੇ ਉਹ ਕਹਿੰਦੀ, ਦੀਦੀ, ਉਹਨਾਂ ਨੇ ਮੇਰੇ ਤੋਂ 10,000 ਰੁਪਈਆ ਜੀਪੇ ਕਰਵਾਇਆ, ਗੂਗਲ ਪੇ ਕਰਵਾਇਆ ਕਿ ਸਾਡੀ ਐਡਵਾਂਸ ਫੀਸ ਹੈ, ਹਨਾ। ਤਾਂ ਸੋ ਪਲੀਜ਼ ਇੱਦਾਂ ਦੀਆਂ ਫਰੋਡ ਆਈਡੀਆਂ ਤੋਂ, ਹਨਾ, ਧੋਖੇਬਾਜ਼ਾਂ ਤੋਂ ਬਚੋ ਜੀ। ਤੇ ਪਲੀਜ਼ ਇੱਕ ਗੱਲ ਇਹ ਹੈ ਕਿ ਮੈਂ ਤੁਹਾਨੂੰ ਇਹ ਕਿਹਾ ਸੀ ਕਿ ਆਪਣਾ ਫੁੱਲ biodata ਲਿਖ ਕੇ ਆਪਣਾ ਨੰਬਰ ਲਿਖਿਆ ਕਰੋ ਜੀ। ਤੁਸੀਂ ਓਨਲੀ ਇਕੱਲਾ ਨੰਬਰ ਲਿਖਦੇ ਹੋ ਜਾਂ ਆਪਣੇ ਸ਼ਹਿਰ ਦਾ ਨਾਮ ਲਿਖਦੇ ਹੋ, ਇਹਦੇ ਨਾਲ ਨਹੀਂ ਹੁੰਦਾ ਜੀ ਕੁਛ ਵੀ। ਮੰਨ ਲਓ ਜੀ ਮੈਂ ਕਿਸੇ ਵੀ ਕੁੜੀ ਦਾ ਡਾਟਾ ਪਾ ਰਹੀ ਹਾਂ, ਉਹਨਾਂ ਨੂੰ ਜਿੱਦਾਂ ਦਾ ਵੀ ਮੁੰਡਾ ਚਾਹੀਦਾ ਹੈ, ਹਨਾ, ਤਾਂ ਜੇ ਤੁਸੀਂ ਉੱਦਾਂ ਦੇ ਹੀ ਹੋ ਜਿੱਦਾਂ ਦਾ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਉਹਨਾਂ ਨੂੰ ਇੱਦਾਂ ਦਾ ਚਾਹੀਦਾ, ਇੱਦਾਂ ਦਾ ਚਾਹੀਦਾ, ਹਨਾ, ਤਾਂ ਪਲੀਜ਼ ਤੁਸੀਂ ਕੀ ਕਰਿਆ ਕਰੋ ਕਿ ਆਪਣਾ ਫੁੱਲ biodata ਪਹਿਲਾਂ ਤਾਂ ਲਿਖਿਆ ਕਰੋ। ਫੁੱਲ biodata ਦੇ ਵਿੱਚ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਜੀ, ਆਪਣੀ ਡੇਟ ਆਫ ਬਰਥ ਲਿਖਿਆ ਕਰੋ ਪੂਰਾ, ਆਪਣੀ ਡੇਟ ਆਫ ਬਰਥ ਲਿਖੋ ਜੀ, ਹਨਾ, ਟਾਈਮ ਤੇ ਬਰਥ ਪੈਲੇਸ ਕਿੱਥੋਂ ਦਾ, ਹਨਾ, ਤੁਹਾਡਾ ਬਰਥ ਹੈ, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਕੀ ਜੋਬ ਕਰਦੇ ਹੋ, ਤੁਹਾਡੀ ਇਨਕਮ ਕਿੰਨੀ ਹੈ, ਤੁਹਾਡੀ ਹਾਈਟ ਕਿੰਨੀ ਹੈ, ਫੈਮਿਲੀ ਮੈਂਬਰਸ ਕੌਣ ਕੌਣ ਨੇ, ਹਨਾ, ਸਭ ਕੁਝ ਲਿਖ ਦਿਆ ਕਰੋ ਜੀ, ਜਿਹਦੇ ਕਰਕੇ ਸਾਨੂੰ ਕੋਈ ਦਿੱਕਤ ਹੀ ਨਾ ਆਵੇ। ਤੇ ਕਿਉਂਕਿ ਜ਼ਿਆਦਾਤਰ ਇਹਨਾਂ ਚੀਜ਼ਾਂ ਦੀ ਹੀ ਦਿੱਕਤ ਆ ਜਾਂਦੀ ਹੈ। ਤੇ ਬਾਕੀ ਜੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਦੇ ਵਿੱਚ ਇਹ ਦੱਸ ਦਿਆ ਕਰੋ ਕਿ ਤੁਸੀਂ ਕਿੱਥੋਂ ਗੱਲ ਕਰਦੇ ਹੋ, ਜੇ ਤੁਸੀਂ ਡਾਟਾ ਨਹੀਂ ਪਾਉਣਾ ਹੁੰਦਾ ਤਾਂ ਇਹ ਜ਼ਰੂਰ ਦੱਸ ਦਿਆ ਕਰੋ ਕਿ ਕਿੱਥੋਂ ਗੱਲ ਕਰਦੇ ਹੋ, ਹਨਾ, ਤੇ ਸਾਰਾ ਕੁਛ ਜ਼ਰੂਰ ਦੱਸਿਆ ਕਰੋ ਜੀ, ਜਿਹਦੇ ਨਾਲ ਸਾਨੂੰ ਤੁਹਾਡੇ ਨਾਲ ਕੰਟੈਕਟ ਕਰਨਾ ਆਸਾਨ ਹੋ ਜਾਵੇ, ਹਨਾ। ਤੇ ਕੰਟੈਕਟ ਨੰਬਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੋਇਆ ਕਿ ਕਿੱਦਾਂ ਲਿਖਣਾ ਹੈ, ਹਨਾ। ਇਕੱਲਾ ਤੁਸੀਂ 1 2 3 ਦੇ ਵਿੱਚ ਨਹੀਂ ਲਿਖਣਾ ਹੈਗਾ, ਦੂਜੋ ਹੀ ਲਿਖਣਾ ਹੈ ਜੀ ਨੰਬਰ, ਜਿਸ ਤਰ੍ਹਾਂ ਮੇਰੇ ਕੋਲੇ ਪਹੁੰਚਦਾ ਹੈ।
ਤੇ ਪਲੀਜ਼ ਵੀਡੀਓ ਨੂੰ ਇੱਕ ਤਾਂ ਸ਼ੇਅਰ ਕਰ ਦਿਆ ਕਰੋ ਜੀ। ਤਾਂ ਕਰਦੇ ਹਾਂ ਜੀ ਅੱਜ ਦੇ ਡਾਟਾ ਦੀ ਗੱਲ। ਅੱਜ ਦਾ ਡਾਟਾ ਹੈਗਾ ਜੀ, ਖੱਤਰੀਆਂ ਦੀ ਕੁੜੀ ਹੈ, ਖੱਤਰੀਆਂ ਦੀ ਕੁੜੀ ਹੈ ਜੀ ਆਪਣੇ ਕੋਲੇ, ਜੋ ਕਿ ਗ੍ਰੈਜੂਏਸ਼ਨ ਹੈ ਜੀ, ਹਨਾ। ਕੁੜੀ ਦੀ ਸਟੱਡੀ ਬਹੁਤ ਹੀ ਜ਼ਿਆਦਾ ਵਧੀਆ ਹੈ। ਹਾਈਟ ਹੈਗੀ ਹੈ ਜੀ 5'4 ਤੇ ਕੁੜੀ ਗੁੱਡ ਲੁਕਿੰਗ ਸਮਾਰਟ ਹੈ ਜੀ, ਹਨਾ, ਜੋ ਕਿ ਹੈਗੇ ਆ ਜੀ ਨੀਅਰ ਫਰੀਦਕੋਟ ਦੇ ਕੋਲ ਉਹਨਾਂ ਦਾ ਪਿੰਡ ਆ ਜਾਂਦਾ ਹੈ ਤੇ ਫਰੀਦਕੋਟ ਕਾਲਜ ਦੇ ਵਿੱਚ ਉਹ ਲੈਕਚਰਾਰ ਹੈ ਜੀ, ਹਨਾ। ਫਰੀਦਕੋਟ ਕਾਲਜ ਦੇ ਵਿੱਚ ਉਹ ਲੈਕਚਰਾਰ ਹੈ, ਕੁੜੀ ਸਟੱਡੀ ਕਰਵਾਉਂਦੀ ਹੈ ਤੇ ਬਹੁਤ ਹੀ ਭਲਾ ਮਾਨਸ ਪਰਿਵਾਰ ਹੈ ਜੀ, ਤੁਹਾਨੂੰ ਮੈਂ ਦੱਸ ਚੁੱਕੀ ਹਾਂ। ਤੇ ਕੁੜੀ ਦੀ ਹਾਈਟ ਹੈਗੀ ਹੈ 5'4, ਗ੍ਰੈਜੂਏਸ਼ਨ ਕੁੜੀ ਨੇ ਕੀਤੀ ਹੋਈ ਹੈ ਜੀ। ਦੋ ਭੈਣਾਂ ਤੇ ਇੱਕ ਭਰਾ ਹੈ ਜੀ, ਹਨਾ। ਕੁੜੀ ਗੁੱਡ ਲੁਕਿੰਗ ਸਮਾਰਟ ਹੈ, ਹਨਾ। ਫਾਦਰ ਉਹਨਾਂ ਦੇ ਕਰਿਆਨਾ ਸ਼ਾਪ ਹੈ ਜੀ ਵੱਡਾ ਤੇ ਡਿਪੂ ਵੀ ਚਲਾਉਂਦੇ ਨੇ ਜੀ ਉਹ, ਹਨਾ। ਬਹੁਤ ਹੀ ਵਧੀਆ ਪਰਿਵਾਰ ਹੈ ਜੀ ਨੀਅਰ ਫਰੀਦਕੋਟ ਦੇ, ਹਨਾ। ਜੇ ਕੋਈ ਵੀ, ਹਨਾ, ਚਾਹਵਾਨ ਪਰਿਵਾਰ ਹੈ ਤਾਂ ਆਪਣਾ ਫੁੱਲ biodata ਪਹਿਲਾਂ ਤਾਂ ਲਿਖਿਓ ਜੀ, ਹਨਾ। ਉਸ ਤੋਂ ਬਾਅਦ ਆਪਣਾ ਕੰਟੈਕਟ ਨੰਬਰ ਲਿਖਿਓ ਜੀ ਤੇ ਫੇਕ ਆਈਡੀਆਂ ਤੋਂ ਜ਼ਰੂਰ ਬਚਿਓ, ਹਨਾ। ਕੋਈ ਇੱਦਾਂ ਦੀ ਫੇਕ ਆਈਡੀ ਨਾ ਹੋਵੇ ਜਿਹਦੇ ਵਿੱਚ ਤੁਸੀਂ ਉਲਝ ਜਾਵੋ, ਕਿਉਂਕਿ ਦੇਖੋ ਕੁੜੀ ਨੂੰ ਮੈਂ ਜਾਣਦੀ ਹਾਂ, ਕੋਈ ਹੋਰ ਨਹੀਂ ਜਾਣਦਾ ਹੈਗਾ। ਜੇ ਤੁਸੀਂ ਕਹਿ ਦੇਵੋ ਕਿ ਹਾਂਜੀ ਸਾਨੂੰ ਇੱਥੋਂ ਕਾਲ ਆਇਆ ਸੀ, ਤੁਹਾਡੇ ਨਾਲ ਗੱਲ ਹੋਈ ਸੀ, ਉਹਨਾਂ ਨੇ ਪਹਿਲਾਂ ਐਂ ਕਿਹਾ, ਇੱਦਾਂ ਕਿਹਾ, ਇੱਦਾਂ ਕਿਹਾ, ਇੱਦਾਂ ਦਾ ਕੁਛ ਨਹੀਂ ਹੈਗਾ ਜੀ, ਹੈ ਨਾ। ਮੇਰੀ ਰਜਿਸਟ੍ਰੇਸ਼ਨ ਜ਼ਰੂਰ ਹੈਗੀ ਹੈ, ਜੋ ਕਿ ਆਪਾਂ ਪਹਿਲਾਂ ਲਈ ਦੀ ਹੈ, ਹੈ ਨਾ। ਤੇ ਬਾਕੀ ਜੀ ਸਬਸਕ੍ਰਾਈਬ ਕਰ ਦਿਆ ਕਰੋ ਪਹਿਲਾਂ ਤਾਂ ਪੇਜ ਨੂੰ, ਵੀਡੀਓ ਦੇ ਚਲਦੇ ਚਲਦੇ ਹੀ ਸਬਸਕ੍ਰਾਈਬ ਕਰ ਦਿਆ ਕਰੋ ਜੀ, ਹਨਾ। ਤੇ ਹਰ ਵਾਰ ਮੈਂ ਤੁਹਾਨੂੰ ਬੋਲਦੀ ਹਾਂ, ਹਨਾ, ਕਿ ਆਪਣਾ ਫੁੱਲ biodata ਜ਼ਰੂਰ ਲਿਖੋ ਜੀ। ਤੁਸੀਂ ਆਪਣਾ ਫੁੱਲ biodata ਲਿਖਦੇ ਹੀ ਨਹੀਂ ਹੈਗੇ। ਬਹੁਤ ਵਾਰ ਕਹਿਣ ਦੇ ਵੀ ਫੁੱਲ biodata ਨਹੀਂ ਪਹੁੰਚਦਾ ਜੀ ਮੇਰੇ ਕੋਲੇ ਤੁਹਾਡਾ। ਤੇ ਪਲੀਜ਼ ਜ਼ਰੂਰ ਲਿਖਿਆ ਕਰੋ ਜੀ ਫੁੱਲ biodata. ਤੇ ਹਾਂਜੀ, ਇੱਕ ਗੱਲ ਹੋਰ ਜੀ, ਹਨਾ, ਜੇ ਕਿਸੇ ਨੇ ਵੀ ਗੱਲ ਕਰਨੀ ਹੋਵੇ ਆਪਣਾ ਨੰਬਰ ਦੇ ਦਿਓ ਤੇ ਉਹਨਾਂ ਦੇ ਨਾਲ ਮੈਂ ਖੁਦ ਕੰਟੈਕਟ ਕਰ ਲਵਾਂਗੀ ਜੀ। ਨੈਕਸਟ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਜੀ।